ਖੇਡ ਮੈਦਾਨ ਦੇ ਵਿੱਚ ਇੰਦੂ ਦੀ ਅਮਰੀਕ ਕਰੀ ਗੱਲ ਯਾਰ।
ਆਓ ਸਾਹਮਣੇ ਕਹਿੰਦੇ ਇੰਦੂ ਦੀ ਕਬੱਡੀ ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ। ਇੰਦੂ ਰੁੜਕੇ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਕਦੇ ਰੁੜਕਾ ਕਦੇ ਰੁੜਕੀ, ਇਹ ਮਸ਼ਹੂਰ ਨੇ ਮੇਰੇ ਮਿੱਤਰੋ। ਆਓ ਕਹਿੰਦੇ ਇੰਦੂ ਰੁੜਕੇ ਵਾਲਾ ਨੌਜਵਾਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਪੱਟਾਂ ਦੇ ਥਾਪੀਆਂ ਵੱਜ ਰਹੀਆਂ ਨੇ, ਪਰ ਆਹ ਜਾਫੀ ਕਹਿੰਦੇ ਚੋਟੀ ਦਾ ਜਾਫੀ ਹੈ, ਇਹਦੇ ਅੱਜ ਕਹਿੰਦੇ ਕਹੋਂਦੇ ਮਨਾਇਆ। ਵਾਹਿਗੁਰੂ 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 ਵਾਹਿਗੁਰੂ।
ਬਾਬਾ ਮਿਹਰ ਕਰੇ, ਪਿਆਰ ਦੇ ਨਾਲ, ਪਿਆਰ ਨਾਲ, ਪਿਆਰ ਦੇ ਨਾਲ, ਪਿਆਰ ਦੇ ਨਾਲ।
ਰਸ਼ ਨਾ ਕਰੋ, ਰਸ਼ ਨਾ ਕਰੋ ਵੀਰਾ ਜੀ, ਪਿਆਰ ਨਾਲ, ਪਿਆਰ, ਰਸ਼ ਨਾ ਕਰੋ ਵੀਰੇ।
ਪਲੀਜ਼ ਬੇਨਤੀ ਹੈ, ਦੋਨੋਂ ਟੀਮਾਂ ਦੇ ਪਲੇਅਰ ਬਾਹਰ ਇਧਰਲੀ ਸਾਈਡ ਆ ਜਾਣ। ਦੋਨੋਂ ਟੀਮਾਂ ਦੇ ਪਲੇਅਰ ਆ, ਦੋਨੋਂ ਟੀਮਾਂ ਦੇ ਪਲੇਅਰ ਪਲੀਜ਼, ਦੋਨੋਂ ਟੀਮਾਂ ਦੇ ਪਲੇਅਰ।